ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਸੁੰਦਰੀ। ਸੁੰਦਰੀ ਤੇ ਉਹਦਾ ਖਾਵੰਦ ਪਹਿਲੇ ਬਾਰਕ ਮਾਸਟਰੀ ਦੇ ਦਫ਼ਤਰ ਵਿੱਚ ਨੌਕਰ ਸਨ। ਸਵੇਰੇ ਦਫ਼ਤਰ ਖੁੱਲ੍ਹਣ ਤੋਂ ਪਹਿਲਾਂ ਤੇ ਸ਼ਾਮੀਂ ਦਫ਼ਤਰ ਬੰਦ ਹੋਣ ਤੋਂ ਬਾਅਦ ਦੋਵੇਂ ਤ੍ਰੀਮਤ ਖਾਵੰਦ ਮਿਲ ਕੇ ਸਫਾਈ ਕਰ ਲੈਂਦੇ। ਦਿਨੇ ਖਾਵੰਦ ਵਰਾਂਡਿਆਂ ਵਿੱਚ ਫਿਰਦਾ ਨਿੱਕ ਸੁੱਕ ਸਾਂਭਦਾ ਰਹਿੰਦਾ। ਸੁੰਦਰੀ ਬਗੀਚੇ ਵਿੱਚ ਇੱਕ ਪਿੱਪਲ ਹੇਠ ਬੈਠੀ ਆਪਣੇ ਆਹਰ ਲੱਗੀ ਰਹਿੰਦੀ। ਤੇ ਇੰਜ ਪੰਦਰਾਂ ਸਾਲ ਗੁਜ਼ਰ ਗਏ। ਪੰਦਰਾਂ ਸਾਲ ਹੋਏ ਜਦੋਂ ਇਹਦੇ ਖਾਵੰਦ ਨੇ ਇਹਦੇ ਨਾਲ ਸ਼ਾਦੀ ਕੀਤੀ ਸੀ ਤੇ ਸ਼ਾਦੀ ਤੋਂ ਦੂਜੇ ਦਿਨ ਇਹਨੂੰ ਉਸ ਆਪਣੇ ਦਫ਼ਤਰ ਨੌਕਰ ਕਰਵਾ ਲਿਆ ਸੀ। ਵੀਹ ਸਾਲ ਸੁੰਦਰੀ ਦੀ ਉਮਰ ਸੀ ਜਦੋਂ ਇਹਦੀ ਸ਼ਾਦੀ ਹੋਈ। ਬਾਰਾਂ ਸਾਲ ਦੀ ਸੁੰਦਰੀ ਸੀ ਜਦੋਂ ਆਪਣੀ ਇੱਕ ਸਹੇਲੀ ਦਾ ਵਿਆਹ ਵੇਖ ਕੇ ਇਹਦਾ ਜੀਅ ਕੀਤਾ ਸੀ ਇਹਦੀ ਵੀ ਜੰਝ ਆਵੇ, ਇਹਦੀ ਵੀ ਸ਼ਾਦੀ ਹੋਏ ਤੇ ਫੇਰ ਇਹਨੂੰ ਵੀ ਲੋਕ ਜਮਾਂਦਾਰਨੀ ਸੱਦਿਆ ਕਰਨ। ਪਰ ਮਾਪਿਆਂ ਦੀ ਇੱਕੋ ਇੱਕ ਧੀ, ਪੂਰੇ ਅੱਠ ਸਾਲ ਹੋਰ ਇਹਦੀ ਮਾਂ ਇਹਨੂੰ ਚੰਬੜੀ ਰਹੀ। ਮੁੰਡਿਆਂ ਵਾਲੇ ਫੇਰੇ ਮਾਰ-ਮਾਰ ਉਹਦੀ ਮੁਹਾਟ ਖਾ ਗਏ। ਇਹ ਤੇ ਉਹਨਾਂ ਦੇ ਸਰਪੰਚ ਦਾ ਇੱਕ ਇੱਕ ਪੁੱਤਰ ਸੀ, ਜਿਸ ਤੇ ਅਖੀਰ ਉਹ ਪਸੀਜ ਪਈ। ਸੁੰਦਰੀ ਦਾ ਖਾਵੰਦ ਜਮਾਂਦਾਰ ਮਾਂ-ਪਿਓ ਦਾ ਇੱਕੋ ਇੱਕ ਬੱਚਾ ਸੀ। ਸੁੰਦਰੀ ਆਪ ਮਾਂ-ਪਿਓ ਦੀ ਇੱਕੋ ਇੱਕ ਧੀ ਸੀ ਤੇ ਉਹਨਾਂ ਦੇ ਮਾਪੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਗੁਆਂਢੀ ਉਹਨਾਂ ਦੇ ਮੂੰਹ ਵੱਲ ਵੇਖ-ਵੇਖ ਥੱਕ ਗਏ। ਸੁੰਦਰੀ ਦੀ ਗੋਦ ਕਦੀ ਨਾ ਹਰੀ ਹੋਈ। ਪੰਦਰਾਂ ਸਾਲ ਬਾਰਕ ਮਾਸਟਰੀ ਦੇ ਦਫ਼ਤਰ ਨੌਕਰੀ ਕਰਕੇ ਸੁੰਦਰੀ ਤੇ ਉਹਦੇ ਖਾਵੰਦ ਦੀ ਬਦਲੀ ਔਰਤਾਂ ਦੇ ਹਸਪਤਾਲ ਹੋ ਗਈ। ਹਸਪਤਾਲ ਦਾ ਕੰਮ ਸੁੰਦਰੀ ਨੂੰ ਡਾਢਾ ਚੰਗਾ ਲੱਗਿਆ। ਹੁਣ ਨਾ ਬਾਰਕ ਮਾਸਟਰੀ ਦੇ ਦਫ਼ਤਰ ਦੇ ਬਾਬੂਆਂ ਦੀਆਂ ਥਾਂ-ਥਾਂ ਪਈਆਂ ਪਾਨ ਦੀਆਂ ਛਿੱਟਾਂ ਧੋਣੀਆਂ ਹੁੰਦੀਆਂ, ਉਹਨਾਂ ਦੇ ਹਰ ਥਾਂ ਤੇ ਖਿਲਰੇ ਕਾਗਜ਼ ਸਾਂਭਣੇ ਹੁੰਦੇ, ਨਾ ਸਿਗਰਟਾਂ ਬੀੜੀਆਂ ਦੇ ਟੋਟੇ ਚੁਣਨੇ ਹੁੰਦੇ। ਸਵੇਰੇ ਸ਼ਾਮ ਤ੍ਰੀਮਤ ਖਾਵੰਦ ਸਫਾਈ ਕਰਦੇ ਤੇ ਦਿਨੇ ਸੁੰਦਰੀ ਡਾਕਟਰ ਦੇ ਕਮਰੇ ਦੇ ਬਾਹਰ ਬਰਾਂਡੇ ਵਿੱਚ ਬੈਠੀ ਉਂਗਲਾਂਦੀ ਰਹਿੰਦੀ। ਪਹਿਲੇ ਸੁੰਦਰੀ ਪਿੱਪਲ ਹੇਠ ਬੈਠੀ ਹੁੰਦੀ ਸੀ ਤੇ ਹੁਣ ਉਹਦਾ ਖਾਵੰਦ ਹਸਪਤਾਲ ਦੇ ਵਿਹੜੇ ਵਿੱਚ ਲੱਗੀ ਨਿੰਮ ਹੇਠ ਉਡੀਕਦਾ ਰਹਿੰਦਾ। ਨਿੰਮ ਹੇਠ ਵਿਹਲਾ ਬੈਠਾ ਸੁੰਦਰੀ ਦਾ ਖਾਵੰਦ ਕਦੀ-ਕਦੀ ਸੋਚਦਾ, ਜੇ ਕਦੀ ਉਹਨਾਂ ਦਾ ਕੋਈ ਬੱਚਾ ਹੁੰਦਾ ਤਾਂ ਅੱਜ ਉਹਨਾਂ ਦੀ ਮਦਦ ਲਈ ਅੱਪੜ ਜਾਂਦਾ।
ਤੇ ਲੇਡੀ ਡਾਕਟਰ ਦੇ ਕਮਰੇ ਦੇ ਬਾਹਰ ਬਰਾਂਡੇ ਵਿੱਚ ਬੈਠੀ ਸੁੰਦਰੀ ਦੀ ਨਜ਼ਰ ਹਰ ਮਰੀਜ਼ ਦੇ ਪੇਟ ਵੱਲ ਜਾਂਦੀ। ਨਿੱਕੇ ਨਿੱਕੇ ਵਧੇ ਹੋਏ ਪੇਟ, ਵੱਡੇ ਵੱਡੇ ਵਧੇ ਹੋਏ ਪੇਟ। ਸੁੰਦਰੀ ਅੰਦਰ ਜਾਂਦੇ ਵੇਖਦੀ ਰਹਿੰਦੀ, ਬਾਹਰ ਆਂਦੇ ਵੇਖਦੀ ਰਹਿੰਦੀ। ਆਪਣੇ ਪੇਟ ਦੀਆਂ ਝੁਰੜੀਆਂ ਉਹਨੂੰ ਕਦੀ ਇਤਨੀਆਂ ਭੈੜੀਆਂ ਨਹੀਂ ਸਨ ਲੱਗੀਆਂ। ਲੇਡੀ ਡਾਕਟਰ ਨੂੰ ਮਿਲਣ ਲਈ ਉਡੀਕ ਰਹੀਆਂ ਔਰਤਾਂ ਬਰਾਂਡੇ ਵਿੱਚ ਖਲੋਤੀਆਂ ਬੈਠੀਆਂ ਜਾਂ ਹੋਣ ਵਾਲੇ ਬੱਚਿਆਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ ਜਾਂ ਹੋ ਚੁੱਕੇ ਬੱਚਿਆਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ। ਨਿੱਕੀਆਂ ਨਿੱਕੀਆਂ ਔਰਤਾਂ ਦੀਆਂ ਗੱਲਾਂ। ਕਈਆਂ ਨੂੰ ਬੱਚੇ ਹੋਈ ਜਾ ਰਹੇ ਸਨ, ਹੋਈ ਜਾ ਰਹੇ ਸਨ। ਕਈਆਂ ਨੂੰ ਬੱਚੇ ਹੁੰਦੇ ਹੀ ਨਹੀਂ ਸਨ। ਕਈਆਂ ਨੂੰ ਕੁੜੀਆਂ ਜੰਮਦੀਆਂ ਸਨ, ਕਈਆਂ ਕੁੜੀਆਂ ਨਹੀਂ ਜੰਮਦੀਆਂ ਸਨ। ਸੁੰਦਰੀ ਵੇਖ ਵੇਖ ਕੇ ਹੈਰਾਨ ਹੁੰਦੀ। ਔਰਤ ਦੇ ਹਸਪਤਾਲ ਵਿੱਚ ਆਉਣ ਵਾਲੇ ਬੱਚੇ ਦਾ ਕਿਸ ਧਿਆਨ ਨਾਲ ਸਵਾਗਤ ਕੀਤਾ ਜਾਂਦਾ ਸੀ। ਉਮੀਦਵਾਰ ਮਾਵਾਂ ਨੂੰ ਚਿੱਟੇ ਦੁੱਧ ਕੱਪੜੇ ਪਾਈ ਲੇਡੀ ਡਾਕਟਰ ਅਤਿਅੰਤ ਖਿਆਲ ਨਾਲ ਵੇਖਦੀ, ਵਲਾਇਤੀ ਪਲੰਘ ਤੇ ਲਿਟਾ ਕੇ ਉਹਨਾਂ ਦਾ ਮੁਆਇਨਾ ਕਰਦੀ। ਬੱਚੇ ਦੇ ਹੋਣ ਤੋਂ ਪਹਿਲਾਂ ਬੱਚੇ ਦੀ ਸਿਹਤ ਲਈ ਮਾਵਾਂ ਨੂੰ ਟੀਕੇ ਲਾਏ ਜਾਂਦੇ, ਦਵਾਈਆਂ ਪਿਲਾਈਆਂ ਜਾਂਦੀਆਂ, ਉਹਨਾਂ ਨੂੰ ਚੱਲਣ ਦਾ ਢੰਗ ਦੱਸਿਆ ਜਾਂਦਾ, ਬੈਠਣ ਦਾ ਤਰੀਕਾ ਸਿਖਾਇਆ ਜਾਂਦਾ, ਲੇਟਣ ਦਾ ਵੱਲ ਦਰਸਾਇਆ ਜਾਂਦਾ। ਭਾਵੇਂ ਕੋਈ ਅਮੀਰ ਹੁੰਦੀ, ਭਾਵੇਂ ਕੋਈ ਗਰੀਬ, ਹਰ ਉਮੀਦਵਾਰ ਮਾਂ ਨਾਲ ਲੇਡੀ ਡਾਕਟਰ ਹੱਸ-ਹੱਸ ਕੇ ਗੱਲਾਂ ਕਰਦੀ। ਫੌਜ ਦੇ ਇਸ ਸਰਕਾਰੀ ਹਸਪਤਾਲ ਵਿੱਚ ਹਰੇਕ ਦਾ ਮੁਫਤ ਇਲਾਜ ਕੀਤਾ ਜਾਂਦਾ। ਬੱਚਾ ਜੰਮਣ ਤੋਂ ਪਹਿਲੇ, ਬੱਚਾ ਜੰਮਣ ਵੇਲੇ, ਬੱਚਾ ਜੰਮਣ ਤੋਂ ਬਾਅਦ। ਅੰਗਰੇਜ਼ੀ ਪੜ੍ਹੀ ਡਾਕਟਰ, ਗੋਰੀ ਚਮੜੀ ਵਾਲੀਆਂ ਚਿੱਟੇ ਕੱਪੜਿਆਂ ਵਿੱਚ ਵਲੇਟੀਆਂ ਨਰਸਾਂ ਮਰੀਜ਼ ਦੇ ਅੱਗੇ ਪਿੱਛੇ ਫਿਰਦੀਆਂ ਰਹਿੰਦੀਆਂ। ਜਿਸ ਕਮਰੇ ਵਿੱਚ ਬੱਚਾ ਹੋਣ ਤੋਂ ਪਹਿਲੇ ਆ ਕੇ ਔਰਤਾਂ ਲੇਟਦੀਆਂ, ਉਹ ਕਮਰਾ ਹੋਰ ਸੀ। ਕੰਧਾਂ ਤੇ ਹੱਸਦੇ ਖੇਡਦੇ ਬੱਚਿਆਂ ਦੀਆਂ ਤਸਵੀਰਾਂ ਨਾਲ ਸਜਾਇਆ ਹੋਇਆ। ਜਿਸ ਕਮਰੇ ਵਿੱਚ ਬੱਚਾ ਹੋਣ ਵੇਲੇ ਉਹਨਾਂ ਨੂੰ ਲਿਜਾਇਆ ਜਾਂਦਾ, ਉਹ ਕਮਰਾ ਹੋਰ ਸੀ। ਹਰ ਤਰ੍ਹਾਂ ਦੇ ਇਲਾਜ ਦਾ ਜਿਸ ਵਿੱਚ ਇੰਤਜ਼ਾਮ ਸੀ। ਜਿਸ ਕਮਰੇ ਵਿੱਚ ਬੱਚਾ ਹੋਣ ਤੋਂ ਬਾਅਦ ਔਰਤਾਂ ਰਹਿੰਦੀਆਂ, ਉਹ ਕਮਰਾ ਹੋਰ ਸੀ। ਫੁੱਲਾਂ ਨਾਲ ਮਹਿਕਦਾ, ਗਰਮੀਆਂ ਵਿੱਚ ਜਿਸ ਨੂੰ ਠੰਡਾ ਰੱਖਣ ਤੇ ਸਰਦੀਆਂ ਵਿੱਚ ਜਿਸ ਨੂੰ ਗਰਮ ਕਰਨ ਦਾ ਪ੍ਰਬੰਧ ਕੀਤਾ ਹੋਇਆ ਸੀ। ਸੁੰਦਰੀ ਵੇਖਦੀ ਹਸੂ ਹਸੂ ਕਰਦੀਆਂ ਔਰਤਾਂ ਹਸਪਤਾਲ ਦੇ ਟਰੱਕਾਂ ਵਿੱਚ ਪੈ ਕੇ ਆਂਦੀਆਂ, ਹਸੂ ਹਸੂ ਕਰਦੀਆਂ ਝੋਲੀ ਭਰਵਾ ਅੱਠ ਦਸ ਦਿਨਾਂ ਬਾਅਦ ਮੋਟਰਾਂ ਵਿੱਚ ਬੈਠ ਕੇ ਟੁਰ ਜਾਂਦੀਆਂ। ਕਈ ਗਰੀਬ ਬੱਚਿਆਂ ਨੂੰ ਡਾਕਟਰ ਹਸਪਤਾਲ ਵੱਲੋਂ ਕੱਪੜੇ ਦਿੰਦੀ, ਖਿਡੌਣੇ ਦਿੰਦੀ, ਸਿਹਤ ਬਣਾਉਣ ਦੀਆਂ ਦਵਾਈਆਂ ਦਿੰਦੀ ਤੇ ਆਪ ਬਰਾਂਡੇ ਵਿੱਚ ਖਲੋ ਕੇ ਹੱਸਦੀ ਖੇਡਦੀ ਉਹਨਾਂ ਨੂੰ ਵਿਦਾ ਕਰਦੀ। ਸੁੰਦਰੀ ਨੂੰ ਹਸਪਤਾਲ ਦੀ ਇੰਚਾਰਜ ਲੇਡੀ ਡਾਕਟਰ ਡਾਢੀ ਚੰਗੀ ਲੱਗਦੀ। ਪਤਲੀ, ਲੰਬੀ, ਗੋਰੀ, ਦੁੱਧ ਚਿੱਟਾ ਕੋਟ ਪਾਈ ਜਦੋਂ ਬਿਮਾਰਾਂ ਦਾ ਹਾਲ ਪੁੱਛਦੀ, ਸੁੰਦਰੀ ਸੋਚਦੀ ਇੱਕ ਨਜ਼ਰ ਵਿੱਚ ਉਹ ਤੇ ਅਗਲੇ ਦਾ ਦੁੱਖ ਦੂਰ ਕਰ ਦਿੰਦੀ ਹੋਵੇਗੀ।
ਉਸ ਨੇ ਸੁਣ ਰੱਖਿਆ ਸੀ ਕਿ ਦੇਸ਼ ਦੀ ਸਭ ਤੋਂ ਵੱਡੀ ਪੜ੍ਹਾਈ ਡਾਕਟਰੀ ਨੇ ਪਾਸ ਕੀਤੀ ਹੋਈ ਸੀ ਤੇ ਪਹਿਲੀ ਵਾਰ ਜਦੋਂ ਕੰਨਾਂ ਨਾਲ ਟੂਟੀ ਲਾਈ ਇੱਕ ਮਰੀਜ਼ ਦਾ ਮੁਆਇਨਾ ਕਰਦੇ ਸੁੰਦਰੀ ਨੇ ਡਾਕਟਰ ਨੂੰ ਵੇਖਿਆ, ਉਹਨੂੰ ਸਾਰੀ ਦੀ ਸਾਰੀ ਔਰਤ ਜਾਤ ਤੇ ਮਾਣ ਜਿਹਾ ਮਹਿਸੂਸ ਹੋਇਆ ਸੀ। ਡਾਕਟਰ ਦਸਤਖਤ ਕਰਦੀ, ਨਰਸਾਂ ਨੂੰ ਤਨਖਾਹ ਮਿਲਦੀ, ਮਾਲੀ ਨੂੰ ਤਨਖਾਹ ਮਿਲਦੀ, ਚੌਂਕੀਦਾਰ ਨੂੰ ਤਨਖਾਹ ਮਿਲਦੀ, ਜਮਾਂਦਾਰ ਉਹਦੇ ਖਾਵੰਦ ਨੂੰ ਤਨਖਾਹ ਮਿਲਦੀ। ਜਮਾਂਦਾਰ ਡਾਕਟਰ ਤੋਂ ਬਹੁਤ ਡਰਦਾ ਸੀ ਤੇ ਜਦੋਂ ਕੋਈ ਕੂਣ ਕਸਰ ਰਹਿ ਜਾਂਦੀ, ਸੁੰਦਰੀ ਉਹਨੂੰ ਹੋਰ ਡਰਾਉਂਦੀ। ਡਾਕਟਰ ਕੋਲੋਂ ਡਰ ਰਿਹਾ ਉਹਦਾ ਖਾਵੰਦ ਉਹਨੂੰ ਇੰਜ ਲੱਗਦਾ ਜਿਵੇਂ ਉਹਦੇ ਕੋਲੋਂ ਡਰ ਰਿਹਾ ਹੋਵੇ। ਸੁੰਦਰੀ ਨੂੰ ਡਾਕਟਰ ਡਾਢੀ ਚੰਗੀ ਲੱਗਦੀ ਸੀ। ਜਦੋਂ ਕਦੀ ਉਹਨੂੰ ਵਿਹਲ ਹੁੰਦੀ, ਸੁੰਦਰੀ ਉਹਦੀ ਕੁਰਸੀ ਕੋਲ ਜਾ ਕੇ ਹੇਠ ਫਰਸ਼ ਤੇ ਬੈਠ ਜਾਂਦੀ ਤੇ ਨਿੱਕੀਆਂ-ਨਿੱਕੀਆਂ ਗੱਲਾਂ ਕਰਦੀ ਰਹਿੰਦੀ। ਡਾਕਟਰ ਕਿਤਾਬ ਵੀ ਵੇਖੀ ਜਾਂਦੀ, ਡਾਕ ਵੀ ਪੜ੍ਹੀ ਜਾਂਦੀ, ਚਿੱਠੀਆਂ ਤੇ ਦਸਤਖਤ ਵੀ ਕਰੀ ਜਾਂਦੀ ਤੇ ਨਾਲ-ਨਾਲ ਉਹਦੀਆਂ ਗੱਲਾਂ ਵੀ ਸੁਣਦੀ ਰਹਿੰਦੀ। ਇੱਕ ਰੋਜ਼ ਸੁੰਦਰੀ ਬਰਾਂਡੇ ਵਿੱਚ ਬੈਠੀ ਵਾਰੀ-ਵਾਰੀ ਮਰੀਜ਼ਾਂ ਨੂੰ ਅੰਦਰ ਡਾਕਟਰ ਦੇ ਭੇਜ ਰਹੀ ਸੀ ਕਿ ਉਸਨੇ ਵੇਖਿਆ, ਜਿਸ ਦਫ਼ਤਰ ਵਿੱਚ ਉਹ ਪਹਿਲੇ ਕੰਮ ਕਰਦੀ ਸੀ, ਉੱਥੇ ਦੇ ਇੱਕ ਚਪੜਾਸੀ ਦੀ ਤ੍ਰੀਮਤ ਆਈ। ਆਪਣੀ ਵਾਰੀ ਨਾਲ ਖਲੋਤੀ ਰਹੀ, ਫੇਰ ਵਾਰੀ ਨਾਲ ਅੰਦਰ ਡਾਕਟਰ ਦੇ ਗਈ। ਬਾਹਰ ਚਿੱਕ ਪਿੱਛੋਂ ਸੁੰਦਰੀ ਸਾਰਾ ਵਕਤ ਝਾਕ-ਝਾਕ ਵੇਖਦੀ ਰਹੀ। ਡਾਕਟਰ ਨੇ ਬਾਕੀਆਂ ਵਾਂਗ ਉਹਦਾ ਮੁਲਾਹਿਜ਼ਾ ਕੀਤਾ, ਫੇਰ ਵਾਰੀ ਨਾਲ ਦਵਾਈ ਉਹਨੂੰ ਮਿਲੀ ਤੇ ਫੇਰ ਬਾਕੀਆਂ ਵਾਂਗ ਖੁਸ਼-ਖੁਸ਼ੀਆਂ ਉਹ ਚਲੀ ਗਈ। ਕੋਈ ਦੋ ਦਿਨ ਬਾਅਦ ਰਾਤ ਨੂੰ ਘੰਟੀ ਖੜਕੀ। ਸੁੰਦਰੀ ਨੇ ਆ ਕੇ ਵੇਖਿਆ, ਹਸਪਤਾਲ ਦੇ ਵਿਹੜੇ ਵਿੱਚ ਖਲੋਤੀ ਟਰੱਕ ਵਿੱਚੋਂ ਉਹੀ ਚਪੜਾਸੀ ਦੀ ਤ੍ਰੀਮਤ ਨਿਕਲ ਰਹੀ ਸੀ। ਡਾਕਟਰ ਨੂੰ ਜਗਾਇਆ ਗਿਆ, ਨਰਸਾਂ ਆਈਆਂ। ਡਾਕਟਰ ਨੇ ਫੇਰ ਉਹਨੂੰ ਵੇਖਿਆ ਤੇ ਬੱਚਾ ਜੰਮਣ ਵਾਲੇ ਕਮਰੇ ਦੇ ਵਲਾਇਤੀ ਪਲੰਘ ਤੇ ਉਹਨੂੰ ਲਿਟਾ ਦਿੱਤਾ ਗਿਆ। ਕੋਈ ਤਿੰਨ ਘੰਟੇ ਬਾਅਦ ਉਹਨੂੰ ਬੱਚਾ ਹੋਇਆ। ਸਾਰੇ ਦਾ ਸਾਰਾ ਵਕਤ ਦੋ ਨਰਸਾਂ ਉਡੀਕਦੀਆਂ ਰਹੀਆਂ। ਸੁੰਦਰੀ ਬਾਹਰ ਡਿਊਟੀ ਤੇ ਬੈਠੀ ਰਹੀ। ਬੱਚਾ ਹੋਣ ਤੋਂ ਬਾਅਦ ਡਾਕਟਰ ਫੇਰ ਆਈ, ਚੰਗੀ ਤਰ੍ਹਾਂ ਉਹਦਾ ਮੁਆਇਨਾ ਕੀਤਾ ਤੇ ਫੇਰ ਵਾਰਡ ਵਿੱਚ ਉਹਨੂੰ ਪਾ ਦਿੱਤਾ ਗਿਆ, ਦੁੱਧ ਚਿੱਟੀ ਚਾਦਰ ਵਾਲੇ ਇੱਕ ਪਲੰਘ ਤੇ। ਸੁੰਦਰੀ ਮੁੜ-ਮੁੜ ਉਸ ਨਵੀਂ ਬਣੀ ਮਾਂ ਦੇ ਮੂੰਹ ਵੱਲ ਵੇਖਦੀ, ਕਮਰੇ ਵੱਲ ਵੇਖਦੀ, ਬਿਜਲੀ ਦੇ ਲਾਟੂਆਂ ਵੱਲ ਵੇਖਦੀ, ਤਿਪਾਈਆਂ ਤੇ ਪਏ ਮੇਜ਼-ਪੋਸ਼ਾਂ ਵੱਲ ਵੇਖਦੀ, ਗੁਲਦਾਨਾਂ ਵਿੱਚ ਲੱਗੇ ਫੁੱਲਾਂ ਵੱਲ ਵੇਖਦੀ, ਉਸ ਪਲੰਘ ਵੱਲ ਵੇਖਦੀ ਜਿੱਥੇ ਚਾਰ ਦਿਨ ਹੋਏ ਇੱਕ ਵੱਡੇ ਅਫ਼ਸਰ ਦੀ ਤ੍ਰੀਮਤ ਬੱਚਾ ਜਣ ਕੇ ਲੇਟੀ ਰਹੀ ਸੀ। ਜਿਹੜੇ ਦਿਨ ਉਹ ਚਪੜਾਸੀ ਦੀ ਤ੍ਰੀਮਤ ਹਸਪਤਾਲ ਵਿੱਚ ਰਹੀ, ਉਸ ਨੂੰ ਬਾਕੀਆਂ ਵਰਗੀ ਖੁਰਾਕ ਮਿਲਦੀ ਰਹੀ। ਬਾਕੀਆਂ ਵਾਂਗ ਉਹਦੀਆਂ ਚਾਦਰਾਂ ਬਦਲਦੀਆਂ ਰਹੀਆਂ। ਬਾਕੀਆਂ ਵਾਂਗ ਉਹਦੇ ਬੱਚੇ ਨਾਲ ਲਾਡ ਹੁੰਦੇ ਰਹੇ।
ਇੱਕ ਰੋਜ਼ ਉਸਨੇ ਸੁਣਿਆ, ਲੇਡੀ ਡਾਕਟਰ ਇੱਕ ਨਰਸ ਨੂੰ ਸਮਝਾ ਰਹੀ ਸੀ, ਸਾਡੇ ਲਈ ਸਭ ਮਰੀਜ਼ ਇੱਕੋ ਜਿਹੇ ਹਨ, ਭਾਵੇਂ ਕੋਈ ਅਫਸਰ ਹੋਵੇ, ਭਾਵੇਂ ਕੋਈ ਮਾਤਹਤ, ਭਾਵੇਂ ਕੋਈ ਅਮੀਰ ਹੋਵੇ, ਭਾਵੇਂ ਕੋਈ ਗਰੀਬ। ਤੇ ਸੁੰਦਰੀ ਸੁਣ ਕੇ ਖਿੜ ਪੁੜ ਗਈ। ਉਸ ਨੂੰ ਡਾਕਟਰ ਹਮੇਸ਼ਾ ਚੰਗੀ ਲੱਗਦੀ ਸੀ। ਉਸ ਦਿਨ ਤੋਂ ਹੋਰ ਜ਼ਿਆਦਾ ਚੰਗੀ ਲੱਗਣ ਲੱਗ ਪਈ। ਉਸ ਸਾਲ ਬਸੰਤ ਵਾਲੇ ਰੋਜ਼ ਲੇਡੀ ਡਾਕਟਰ ਨੇ ਹਸਪਤਾਲ ਵਿੱਚ ਇੱਕ ਬੱਚਿਆਂ ਦਾ ਮੇਲਾ ਕੀਤਾ, ਜਿੱਥੇ ਹਰ ਉਮਰ ਦੇ ਬੱਚੇ ਆਏ। ਸਾਰੀ ਸ਼ਾਮ ਸੁੰਦਰੀ ਸੋਹਣੇ ਤੋਂ ਸੋਹਣੇ ਬੱਚਿਆਂ ਨੂੰ ਵੇਖਦੀ ਰਹੀ। ਗੋਲ ਗੁਦਲੀਆਂ ਬਾਹਾਂ ਵਾਲੇ ਬੱਚੇ, ਖਿੜ-ਖਿੜ ਹੱਸਦੇ, ਖੁਸ਼ੀਆਂ ਖਲੇਰਦੇ, ਮੁਸਕਰਾਹਟਾਂ ਵਾਲੇ ਬੱਚੇ, ਫੁੱਲ ਪੱਤੀਆਂ ਵਰਗੀਆਂ ਬੁੱਲ੍ਹੀਆਂ, ਕਾਲੀਆਂ ਮੋਟੀਆਂ ਅੱਖੀਆਂ, ਤਿਰਛੀਆਂ ਭਰਵੱਟਿਆਂ ਵਾਲੇ ਬੱਚੇ, ਥਲਕ-ਥਲਕ ਪੈਂਦੇ ਬੱਚੇ ਜਿਹੜੇ ਮਾਵਾਂ ਦੇ ਕਲਾਵਿਆਂ ਵਿੱਚ ਨਾ ਆਉਂਦੇ ਹੋਣ, ਨਟਖਟ ਬੱਚੇ ਜਿਹੜੇ ਸੰਭਾਲਿਆਂ ਨਾ ਸੰਭਲਦੇ, ਮੁੰਡੇ ਜਿਨ੍ਹਾਂ ਨੂੰ ਫੌਜੀ ਵਰਦੀਆਂ ਪਵਾ ਕੇ ਮਾਵਾਂ ਲਿਆਈਆਂ, ਕੁੜੀਆਂ ਜਿਨ੍ਹਾਂ ਨੂੰ ਪਰੀਆਂ ਵਾਂਗ ਸਜਾਇਆ ਗਿਆ। ਤੇ ਫੇਰ ਬੱਚੇ ਖੇਡਦੇ ਰਹੇ, ਕੁੜੀਆਂ ਵਾਲੀਆਂ ਖੇਡਾਂ, ਮੁੰਡਿਆਂ ਵਾਲੀਆਂ ਖੇਡਾਂ। ਕਈਆਂ ਨੇ ਤੋਤਲੀਆਂ ਤੋਤਲੀਆਂ ਆਪਣੀਆਂ ਬੋਲੀਆਂ ਵਿੱਚ ਗਾਣੇ ਸੁਣਾਏ। ਕੁੜੀਆਂ ਕਿਤਨਾ ਚਿਰ ਨੱਚਦੀਆਂ ਰਹੀਆਂ ਤੇ ਅਖੀਰ ਵਿੱਚ ਇਨਾਮ ਵੰਡੇ ਗਏ, ਸਭ ਤੋਂ ਸੋਹਣੇ, ਸਭ ਤੋਂ ਜ਼ਿਆਦਾ ਸਿਹਤਮੰਦ, ਸਭ ਤੋਂ ਜ਼ਿਆਦਾ ਤੇਜ਼, ਸਭ ਤੋਂ ਚੰਗਾ ਗਾਣ ਨੱਚਣ ਵਾਲਿਆਂ ਨੂੰ। ਤੇ ਇੰਜ ਉਹ ਸ਼ਾਮ ਰਾਤ ਵਿੱਚ ਵਟ ਗਈ, ਜਦੋਂ ਬੱਚੇ ਆਪਣੇ ਆਪਣੇ ਘਰੋਂ ਘਰੀ ਗਏ। ਇੱਕ ਇਨਾਮ ਚਪੜਾਸੀ ਦੇ ਉਸ ਬੱਚੇ ਨੂੰ ਵੀ ਮਿਲਿਆ, ਜਿਸ ਦਾ ਪਿਓ ਸੁੰਦਰੀ ਹੋਰਾਂ ਨਾਲ ਬਾਰਕ ਮਾਸਟਰੀ ਦੇ ਦਫ਼ਤਰ ਵਿੱਚ ਕੰਮ ਕਰਦਾ ਸੀ। ਹਸਪਤਾਲ ਵਿੱਚ ਜੰਮਿਆ ਉਹ ਬੱਚਾ ਕਿਤਨਾ ਗੋਰਾ, ਕਿਤਨਾ ਮੋਟਾ, ਕਿਤਨਾ ਤਕੜਾ ਸੀ। ਕਈ ਦਿਨ ਗੁਜ਼ਰ ਗਏ। ਸੁੰਦਰੀ ਆਪਣਾ ਕੰਮ ਹਮੇਸ਼ਾ ਦਿਲ ਲਾ ਕੇ ਕਰਦੀ ਸੀ, ਹਮੇਸ਼ਾ ਦਿਲ ਲਾ ਕੇ ਕਰਦੀ ਰਹੀ। ਚਿੱਟੀਆਂ ਦੁੱਧ ਚਾਦਰਾਂ ਵਾਲੇ ਪਲੰਘ, ਚਿੱਟਾ ਦੁੱਧ ਕੋਟ ਪਾਈ ਡਾਕਟਰ, ਚਿੱਟੇ ਦੁੱਧ ਰੁਮਾਲਾਂ ਵਾਲੀਆਂ ਨਰਸਾਂ, ਚਿੱਟੇ ਦੁੱਧ ਤਕੀਏ ਬੱਚਿਆਂ ਤੇ ਪੰਘੂੜਿਆਂ ਤੇ ਵੇਖ-ਵੇਖ ਸੁੰਦਰੀ ਫਰਸ਼ਾਂ ਨੂੰ ਹੋਰ-ਹੋਰ ਰਗੜਦੀ, ਬਰਤਨਾਂ ਨੂੰ ਹੋਰ-ਹੋਰ ਮਾਂਜਦੀ। ਇੰਜ ਹੀ ਇੱਕ ਰੋਜ਼ ਬੱਚਿਆਂ ਦੇ ਵਾਰਡ ਦੀ ਸਫਾਈ ਕਰਦੀ ਸੁੰਦਰੀ ਕੁਝ ਇਸ ਤਰ੍ਹਾਂ ਖੋ ਗਈ ਕਿ ਹਸਪਤਾਲ ਖੁੱਲ੍ਹ ਗਿਆ। ਮਰੀਜ਼ ਆਉਣੇ ਸ਼ੁਰੂ ਹੋ ਗਏ ਤੇ ਸੁੰਦਰੀ ਸੀ ਕਿ ਅਜੇ ਵੀ ਬਾਰੀਆਂ ਦੇ ਸ਼ੀਸ਼ੇ ਰਗੜ ਰਹੀ ਸੀ, ਪੰਘੂੜਿਆਂ ਦੀਆਂ ਲੱਤਾਂ ਸਾਫ਼ ਕਰ ਰਹੀ ਸੀ, ਦਰਵਾਜ਼ਿਆਂ ਦੇ ਕਬਜ਼ਿਆਂ, ਕੁੰਡੀਆਂ ਨੂੰ ਚਮਕਾ ਰਹੀ ਸੀ। ਡਾਕਟਰ ਨੇ ਇੱਕ ਵਾਰ ਸੱਦਿਆ, ਸੁੰਦਰੀ ਕਿਤੇ ਨਹੀਂ ਸੀ। ਡਾਕਟਰ ਨੇ ਫੇਰ ਘੰਟੀ ਵਜਾਈ, ਸੁੰਦਰੀ ਦਾ ਕੁਝ ਪਤਾ ਨਹੀਂ ਸੀ। ਅਖੀਰ ਨਰਸ ਉਸ ਨੂੰ ਸੱਦ ਕੇ ਲੈ ਗਈ। ਬਾਹਰ ਬਰਾਂਡੇ ਵਿੱਚ ਬੈਠੀ ਸੁੰਦਰੀ ਹਰ ਰੋਜ਼ ਦੀ ਤਰ੍ਹਾਂ ਮਰੀਜ਼ਾਂ ਨੂੰ ਵਾਰੀ-ਵਾਰੀ ਅੰਦਰ ਭੇਜਦੀ ਰਹੀ। ਛੋਟੇ-ਛੋਟੇ ਵਧੇ ਹੋਏ ਪੇਟ, ਵੱਡੇ-ਵੱਡੇ ਵਧੇ ਹੋਏ ਪੇਟ। ਤੇ ਅਜੇ ਮਰੀਜ਼ ਸਾਰੇ ਮੁੱਕੇ ਨਹੀਂ ਸਨ ਕਿ ਸੁੰਦਰੀ ਦੇ ਦਿਲ ਵਿੱਚ ਕੁਝ ਆਇਆ ਤੇ ਅਗਲੀ ਵਾਰ ਉਹ ਆਪ ਡਾਕਟਰ ਦੇ ਪੇਸ਼ ਹੋ ਗਈ। ਕਿਉਂ, ਸਾਰੇ ਮਰੀਜ਼ ਭੁਗਤ ਗਏ? ਸੁੰਦਰੀ ਨੂੰ ਵੇਖਦੇ ਹੋਏ ਡਾਕਟਰ ਨੇ ਪੁੱਛਿਆ। ਨਹੀਂ। ਸੁੰਦਰੀ ਖੁਦ ਇੱਕ ਮਰੀਜ਼ ਦੀ ਹੈਸੀਅਤ ਵਿੱਚ ਪੇਸ਼ ਹੋ ਰਹੀ ਸੀ। ਤੈਨੂੰ ਕੀ ਹੋ ਗਿਆ ਏ? ਬੁੱਢੀ ਖੜਵਾ ਨੂੰ। ਡਾਕਟਰ ਨੇ ਹੱਸਦੇ ਹੋਏ ਸੁੰਦਰੀ ਨੂੰ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਸੁੰਦਰੀ ਬਜ਼ਿੱਦ ਸੀ। ਅਖੀਰ ਵਲਾਇਤੀ ਮੇਜ਼ ਤੇ ਲਿਟਾ ਕੇ ਡਾਕਟਰ ਨੇ ਸੁੰਦਰੀ ਦਾ ਮੁਆਇਨਾ ਕੀਤਾ। ਜਿਉਂ-ਜਿਉਂ ਡਾਕਟਰ ਵੇਖਦੀ, ਉਹਦੀ ਹੈਰਾਨੀ ਹੋਰ-ਹੋਰ ਵੱਧਦੀ ਤੇ ਫੇਰ ਉਹਦੀਆਂ ਬੁੱਲ੍ਹੀਆਂ ਵਿੱਚ ਮੁਸ਼ਕੜੀ ਨਾ ਰੁਕ ਸਕੀ। ਡਾਕਟਰ ਨੇ ਵੱਡੀ ਨਰਸ ਨੂੰ ਬੁਲਾਇਆ, ਫਿਰ ਛੋਟੀ ਨਰਸ ਨੂੰ ਬੁਲਾਇਆ, ਫੇਰ ਤੀਜੀ ਨਰਸ ਨੂੰ ਬੁਲਾਇਆ ਤੇ ਹੱਸਦੇ-ਹੱਸਦੇ ਉਹਨਾਂ ਨੂੰ ਕਿਹਾ, ਸੁੰਦਰੀ ਤੋਂ ਮਿਠਾਈ ਖਾਓ, ਸੁੰਦਰੀ ਮਾਂ ਬਣਨ ਵਾਲੀ ਹੈ। ਤੇ ਸੁੰਦਰੀ ਦੇ ਜਿਵੇਂ ਕੰਨਾਂ ਵਿੱਚੋਂ ਖੁਸ਼ੀਆਂ ਫੁੱਟ ਰਹੀਆਂ ਹੋਣ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।